ਕਰਦੇ ਸੀ। ਅਹਿਮਦ ਸ਼ਾਹ ਅਬਦਾਲੀ ਜਿੱਤਿਆ, 2200 ਬਹੂ ਬੇਟੀਆਂ ਨੌਜਵਾਨ ਸਨ ਜਿਹੜੀਆਂ ਸੁੰਦਰ ਸਨ, ਉਹਨਾਂ ਨੂੰ ਉਹਨੇ ਕੈਦ ਕੀਤਾ 2200 ਬੇਟੀਆਂ ਨੂੰ, ਤੇ ਸੋਮਨਾਥ ਮੰਦਰ ਦੇ ਦਰਵਾਜ਼ੇ ਲਾਹੇ ਨੇ ਉਹਨੇ। ਉਹ ਹਿੰਦੁਸਤਾਨ ਨੂੰ ਲੁੱਟ ਕੇ, ਦਿੱਲੀ ਤੋਂ ਲੁੱਟ ਕੇ ਜਦੋਂ ਪੰਜਾਬ ਦੇ ਵਿੱਚ ਦਾਖਲ ਹੋਇਆ, ਉਹਨੂੰ ਪੰਜਾਬ ਦੇ ਵਿੱਚ ਜਿੰਨਾ ਉਹਦਾ ਮਾਲ ਲੁੱਟਿਆ ਹੋਇਆ ਸੀ, ਉਹ ਸਾਰੇ ਹੀ ਉਹ ਤੋਂ ਖੋਹ ਲਿਆ। ਜਿਹੜੀਆਂ 2200 ਬੀਬੀਆਂ ਸੀ, ਉਹਨਾਂ ਨੂੰ ਛੁਡਾਇਆ। ਜਿਹੜੇ ਸੋਮਨਾਥ ਦੇ ਦਰਵਾਜ਼ੇ ਸੀ, ਉਹ ਵਾਪਸ ਲਏ। ਉਹਨੇ ਸੋਚਿਆ ਵੀ ਮੈਂ ਹਿੰਦੁਸਤਾਨ ਨੂੰ ਲੁੱਟ ਕੇ ਲਿਜਾਨਾ, ਨਾ ਇੱਥੇ ਕਿਸੇ ਦਾ ਰਾਜ ਹੈ, ਇਹ ਕੌਣ ਲੋਕ ਨੇ ਜਿਹੜੇ ਮੈਨੂੰ ਲੁੱਟੇ ਹੋਏ ਤੇ ਮੇਰਾ ਮਾਲ ਲੁੱਟ ਕੇ ਲੈ ਗਏ? ਉਹਨੂੰ ਫਿਰ ਇੱਥੇ ਦੇ ਮੁਗਲ ਜਿਹੜੇ ਉਦੋਂ ਹਕੂਮਤ ਸੀ, ਮਲੇਰਕੋਟਲੇ ਵਾਲਾ, ਜਲੰਧਰ ਵਾਲਾ, ਸਰਹੰਦ ਵਾਲਾ, ਉਹਨਾਂ ਨੇ ਕਿਹਾ ਵੀ ਇਹ ਸਿੱਖ ਕੌਮ ਹੈ। ਉਹਨੇ ਜਦੋਂ ਪੁੱਛਿਆ ਵੀ ਕਿਸ ਤਰ੍ਹਾਂ, ਉਹਨੇ ਸਾਰਾ ਦੱਸਿਆ ਵੀ ਇਹ ਛੋਟੀ ਨੂੰ ਬੇਟੀ ਸਮਝਦੇ ਨੇ, ਬਰਾਬਰ ਦੀ ਨੂੰ ਭੈਣ, ਵੱਡੀ ਨੂੰ ਮਾਂ ਸਤਿਕਾਰ ਕਰਦੇ ਨੇ, ਇੰਨਾ ਇਹਨਾਂ 'ਚ ਏਕਤਾ ਹੈ। ਤੇ ਉਹਨੇ ਕਿਹਾ ਵੀ ਜਿਹੜੇ ਮੈਨੂੰ ਲੁੱਟੇ ਨੇ, ਮੈਂ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦਾ। ਉਹਨੇ ਇੱਥੇ ਡਿਊਟੀਆਂ ਲਾਤੀਆਂ ਬਈ ਇਹ ਜਦੋਂ ਇਕੱਠੇ ਹੋਣਗੇ, ਆਪਾਂ ਨੇ ਅਟੈਕ ਕਰਨਾ। ਇਹ ਹਲੇ ਪਹੁੰਚਿਆ ਨਹੀਂ ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ, ਰਾਹ 'ਚੋਂ ਮੁੜਿਆ। ਜਦੋਂ ਇਹਨੂੰ ਪਤਾ ਲੱਗਿਆ, ਖੁਫੀਆ ਨੇ ਉਹ ਕੀਤੀ ਵੀ ਸਿੱਖ ਇਕੱਠੇ ਹੋ ਕੇ ਵਹੀਰ ਦੇ ਵਿੱਚ ਇਕੱਠੇ ਨੇ। ਇਹਨਾਂ ਨੂੰ, ਚੜ੍ਹਤ ਸਿੰਘ ਹੋਰਾਂ ਨੂੰ, ਆਹਲੂਵਾਲੀਆ ਸਾਹਿਬ ਹੋਰਾਂ ਨੂੰ ਇਹ ਸੀ ਵੀ ਅਸੀਂ ਜਦੋਂ ਨੂੰ ਉਹਨੇ ਆਉਣਾ ਹੈ, ਉਦੋਂ ਨੂੰ ਅਸੀਂ ਰਾਜਸਥਾਨ ਚਲੇ ਜਾਵਾਂਗੇ। ਉਦੋਂ ਪਹਿਲਾਂ, ਰਾਜਸਥਾਨ ਤੋਂ ਪਹਿਲਾਂ ਬਾਬੇ ਆਲੇ ਦਾ ਹੈ ਵੀ ਸਾਨੂੰ ਉੱਥੋਂ ਰਸਦ ਪਾਣੀ ਬਾਬਾ ਆਲਾ ਸਿੰਘ ਤੋਂ ਵੀ ਮਿਲ ਜਾਏਗਾ। ਇਹਨਾਂ ਨੂੰ ਸੀ ਪਤਾ। ਇਸ ਜਗ੍ਹਾ ਦੇ ਵਿੱਚ ਜਿਹੜੀ ਸ਼ਕਤੀ ਹੈ, ਤੁਹਾਡੇ ਵਿੱਚੋਂ ਕੋਈ ਵੀ ਮਨ ਲਾ ਕੇ ਇੱਥੇ ਕੋਈ ਅੱਜ ਸੰਕਲਪ ਆਉਂਦੇ ਸਾਲ ਤੋਂ ਪਹਿਲਾਂ, ਮੈਂ ਦਾਅਵੇ ਨਾਲ ਕਹਿਣਾ, ਉਹਦਾ ਉਹ ਸੰਕਲਪ ਹੈ, ਜਿਹੜੀ ਉਹਦੀ ਇੱਛਾ ਹੈ, ਸਿੰਘ ਸਾਹਿਬ ਨੇ ਜਿਹੜੇ 35,000 ਸਿੰਘ ਸਿੰਘਣੀਆਂ ਨੂੰ ਪੂਰਾ ਕਰਦੇ ਨੇ। ਉਹ ਅੱਜ ਵੀ ਇੱਥੇ ਹਾਜ਼ਰ ਨੇ। ਉਹਨਾਂ ਦੀ ਕਰਾਮਾਤ ਦੇਖੀ ਹੈ, ਮੈਂ ਦੇਖੀ ਹੈ ਉਹਨਾਂ ਦੀ ਕਰਾਮਾਤ। ਤੁਸੀਂ ਸਾਰੇ ਇੱਕ ਸਾਲ ਪਿੱਛੋਂ ਆਏ ਹੋ ਇੱਥੇ। ਇੱਕ ਸਾਲ ਪਹਿਲਾਂ ਬਾਬਾ ਕਿਰਪਾਲ ਸਿੰਘ ਜੀ, ਬਾਬਾ ਹਰੀ ਸਿੰਘ ਜੀ ਮਿਲੇ ਨਾਨਕਿਆਣੇ 1981 ਦੇ ਵਿੱਚ। 19 ਸਾਲ ਉਹ ਤੇ ਤਕਰੀਬਨ 24 ਸਾਲ ਇਹ। ਇਸ ਸਮੇਂ ਦੇ ਦੌਰਾਨ ਬਾਬਾ ਜੀ ਨੇ ਸੇਵਾ ਕੀਤੀ ਹੈ, 30-32 ਗੁਰਦੁਆਰੇ, ਸਰੋਵਰ। ਪਰ ਇੱਕ ਸਾਲ ਦੇ ਵਿੱਚ ਜੋ ਇੱਥੇ ਹੋਇਆ, ਇਹਨੂੰ ਇੱਕ ਕਰਾਮਾਤ ਕਹਿ ਸਕਦੇ। ਇੰਨੇ ਥੋੜ੍ਹੇ ਸਮੇਂ ਦੇ ਵਿੱਚ ਚੇਤਾ ਵੀ ਨਹੀਂ ਹੋਣਾ ਕਿਸੇ ਦਾ ਵੀ ਆਪਾਂ ਇਹ ਜਗ੍ਹਾ ਲਵਾਂਗੇ ਤੇ ਨਵੇਂ ਗੇਟ ਰਾਹੀਂ, ਜਿਹਦੇ ਰਾਹੀਂ ਤੁਸੀਂ ਅੱਜ ਆਏ ਹੋ, ਇਸ ਗੇਟ ਰਾਹੀਂ ਆਪਾਂ ਸ਼ਹੀਦਾਂ ਦੇ ਨਤਮਸਤਕ ਹੋਣ ਲਈ ਪਹੁੰਚਾਂਗੇ। ਇਹ ਕਰਾਮਾਤ ਹੈ। ਤਕਰੀਬਨ 2 ਕਰੋੜ ਤੋਂ ਉੱਤੇ ਬਾਬਾ ਜੀ ਦੇ ਇੱਕ ਸਾਲ ਹੀ ਸਿਰਫ ਕੰਮ ਤਾਂ 10 ਮਹੀਨੇ ਚੱਲੇ। ਇਹ ਜਿਹਨੂੰ ਕਰਾਮਾਤ ਕਹਿੰਦੇ ਨੇ ਸਿੰਘਾਂ ਦੀ। ਤੇ ਉਹ ਜਿਹੜਾ ਪ੍ਰੋਜੈਕਟ ਹੈ, ਬਾਬਾ ਜੀ ਦੀ ਦਿਲੀ ਇੱਛਾ ਹੈ ਵੀ ਆਪਾਂ ਇਹਨੂੰ ਕਿਲੇ ਦੇ ਰੂਪ ਦੇ ਵਿੱਚ 50% ਆਪਾਂ ਨੇ ਦੋ ਸਾਈਡਾਂ ਕਰਤੀਆਂ, ਦੂਸਰਾ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਿੱਚ ਕਰਨੀਆਂ ਨੇ। ਇਹ ਲੜਾਈ ਹਿੰਦੁਸਤਾਨ ਦੇ ਨਹੀਂ, ਦੁਨੀਆ ਦੇ ਇਤਿਹਾਸ 'ਚ ਇੱਕ ਇਹ ਲੜਾਈ ਹੈ।